ਪੰਜਾਬ ਸਰਕਾਰ ਮੁਰਦਾਬਾਦ, ਲੋਕਤੰਤਰ ਦਾ ਕਤਲ ਨਹੀਂ। ਹਲਕਾ ਇੰਚਾਰਜ ਸ਼ਾਹਕੋਟ ਤੇਰੀ ਸੋਚ ਤੇ ਜੁੱਤੀਆਂ ਮਾਰਾਂਗੇ ਠੋਕ ਕੇ, ਈਓ ਸ਼ਾਹਕੋਟ ਤੇਰੀ ਸੋਚ ਤੇ ਜੁੱਤੀਆਂ ਮਾਰਾਂਗੇ ਠੋਕ ਕੇ, ਈਓ ਸ਼ਾਹਕੋਟ ਤੇਰੀ ਸੋਚ ਤੇ ਜੁੱਤੀਆਂ ਮਾਰਾਂਗੇ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤਹਿਸੀਲਦਾਰ ਸ਼ਾਹਕੋਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤਹਿਸੀਲਦਾਰ ਸ਼ਾਹਕੋਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਈਓ ਸ਼ਾਹਕੋਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਈਓ ਸ਼ਾਹਕੋਟ ਮੁਰਦਾਬਾਦ।
ਸ਼ਾਹਕੋਟ ਨਗਰ ਪੰਚਾਇਤ ਦੀ ਪ੍ਰਧਾਨਗੀ ਦੀ ਦੂਜੀ ਵਾਰ ਵੀ ਚੋਣ ਨਾ ਹੋਣ ਤੇ ਵਿਧਾਇਕ ਸ਼ੇਰੋਵਾਲੀਆ ਤੇ ਕਾਂਗਰਸੀ ਕੌਂਸਲਰਾਂ ਵੱਲੋਂ ਧਰਨਾ। ਸ਼ਾਹਕੋਟ ਨਗਰ ਪੰਚਾਇਤ ਚੋਣਾਂ 'ਚ ਕਾਂਗਰਸ ਦੇ ਨੌਂ ਅਤੇ ਆਪ ਦੇ ਚਾਰ ਉਮੀਦਵਾਰ ਚੋਣ ਜਿੱਤ ਕੇ ਕੌਂਸਲਰ ਬਣਨ ਤੋਂ ਬਾਅਦ ਪ੍ਰਧਾਨ ਤੇ ਉਪ ਪ੍ਰਧਾਨ ਦੀ ਚੋਣ ਸੰਬੰਧੀ ਕਾਂਗਰਸ ਨੂੰ ਬਹੁਮਤ ਮਿਲਣ ਤੇ ਵਿਧਾਇਕ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ ਆਪਣੀ ਪਾਰਟੀ ਨਾਲ ਸੰਬੰਧਿਤ ਸਮੂਹ ਕੌਂਸਲਰਾਂ ਸਮੇਤ ਅੱਜ ਦੂਸਰੀ ਵਾਰ ਨਗਰ ਪੰਚਾਇਤ ਦਫ਼ਤਰ ਪਹੁੰਚੇ। ਇਸ ਦੌਰਾਨ ਆਪ ਦੇ ਦੋ ਕੌਂਸਲਰ ਆਪਸ ਵਿੱਚ ਕਿਸੇ ਗੱਲ ਤੋਂ ਨਾਰਾਜ਼ ਹੋ ਗਏ ਅਤੇ ਮੀਟਿੰਗ ਹਾਲ ਵਿੱਚ ਮਾਹੌਲ ਗਰਮਾ ਗਿਆ। ਤਹਿਸੀਲਦਾਰ ਤੇ ਆਪ ਦੇ ਚਾਰੇ ਕੌਂਸਲਰ ਮੀਟਿੰਗ ਛੱਡ ਕੇ ਬਾਹਰ ਚਲੇ ਗਏ ਅਤੇ ਪ੍ਰਧਾਨਗੀ ਦੀ ਚੋਣ ਨਾ ਹੋ ਸਕੀ। ਰੋਸ ਵਜੋਂ ਵਿਧਾਇਕ ਸ਼ੇਰੋਵਾਲੀਆ ਤੇ ਨਵੇਂ ਕਾਂਗਰਸੀ ਕੌਂਸਲਰਾਂ ਨੇ ਦਫ਼ਤਰ ਦੇ ਬਾਹਰ ਧਰਨਾ ਲਗਾਉਂਦਿਆਂ ਸੱਤਾਧਾਰੀ ਧਿਰ ਤੇ ਧੱਕੇਸ਼ਾਹੀ ਦੇ ਦੋਸ਼ ਲਗਾਏ। ਰਿਪੋਰਟਰ ਦਵਿੰਦਰ ਸਿੰਘ ਕੋਹਲਾ ਦੀ ਵਿਸ਼ੇਸ਼ ਰਿਪੋਰਟ, D Punjab news.
ਸ਼ਾਹਕੋਟ ਸ਼ਹਿਰ ਦੀ ਨਗਰ ਪੰਚਾਇਤ ਦੀ ਇਲੈਕਸ਼ਨ ਜਿਹੜੀ ਰੱਖੀ ਗਈ ਸੀ, ਉਹਦੇ ਕਨਵੀਨਰ ਤਹਿਸੀਲਦਾਰ ਸ਼ਾਹਕੋਟ ਨੂੰ ਲਾਇਆ ਗਿਆ ਸੀ। ਇਲੈਕਸ਼ਨ ਦੀ ਪ੍ਰੋਸੀਡਿੰਗ ਸਟਾਰਟ ਹੋਈ, ਸਾਰੇ ਤੇਰਾਂ ਦੇ ਤੇਰਾਂ ਐਮਸੀ ਚੋਣ ਦੇ ਵਿੱਚ ਹਾਜ਼ਰ ਹੋਏ, ਸਾਰਿਆਂ ਨੂੰ ਸਹੁੰ ਚੁਕਾਈ ਗਈ ਤੇ ਜਦੋਂ ਅਗਲੀ ਪ੍ਰੋਸੀਡਿੰਗ ਸਟਾਰਟ ਹੋਣੀ ਸੀ ਪ੍ਰਧਾਨ ਤੇ ਵਾਈਸ ਪ੍ਰਧਾਨ ਦੀ ਚੋਣ ਦੀ, ਤੇ ਬੜੇ ਅਮਨ ਸ਼ਾਂਤੀ ਦੇ ਵਿੱਚ ਸਾਰਾ ਕੁਝ ਅੰਦਰ ਹਾਊਸ ਦੇ ਵਿੱਚ ਹੋ ਰਿਹਾ ਸੀ, ਕੋਈ ਕਿਸੇ ਦਾ ਲੜਾਈ ਝਗੜਾ ਨਹੀਂ ਸੀ। ਉਹਨਾਂ ਨੇ ਵੀ ਸਹੁੰ ਚੱਕੀ ਜਿਹੜੇ ਚਾਰ ਨੌ ਸਾਡੇ ਐਮਸੀਆਂ ਨੇ ਔਰ ਚਾਰ ਜਿਹੜੇ ਆਮ ਆਦਮੀ ਪਾਰਟੀ ਦੇ ਐਮਸੀ ਸੀ। ਤੇ ਜਦੋਂ ਤਹਿਸੀਲਦਾਰ ਤੇ ਤੇ ਈਓ ਆਪਸ ਦੇ ਵਿੱਚ ਕੰਨਾਂ ਦੇ ਵਿੱਚ ਆਪਣੇ ਕਰਨਾ ਮੰਨਾ ਕੁਰਨ ਕਰਨ ਲੱਗ ਪਏ, ਉਸ ਦੌਰਾਨ ਹੀ ਅਸੀਂ ਕਹਿ ਰਹੇ ਹਾਂ ਤਹਿਸੀਲਦਾਰ ਸਾਹਿਬ ਨੂੰ, ਕਨਵੀਨਰ ਸਾਹਿਬ ਨੂੰ ਵੀ ਹੁਣ ਅਗਲਾ ਪ੍ਰੋਸੀਡਿੰਗ ਜਿਹੜੀ ਆ ਉਹਨੂੰ ਸ਼ੁਰੂ ਕਰੋ, ਵੀ ਪ੍ਰਧਾਨ ਦੀ ਚੋਣ ਦਾ ਨਾਂ ਤੁਸੀਂ ਲਓ ਤੇ ਅਸੀਂ ਪ੍ਰਧਾਨ ਦਾ ਨਾਂ ਅਸੀਂ ਵੀ ਪ੍ਰਪੋਜ਼ ਕਰਨਾ, ਜਿਹਨੇ ਕਿਸੇ ਨੇ ਹੋਰ ਨੇ ਵੀ ਕਰਨਾ ਉਹ ਵੀ ਪ੍ਰਪੋਜ਼ ਕਰੇ। ਔਰ ਉਸ ਤੋਂ ਬਾਅਦ VOTING ਦਾ ਅਧਿਕਾਰ ਐਮਸੀ ਸਾਹਿਬਾਨਾਂ ਨੂੰ ਆ, ਜਿਹਨੂੰ ਬਹੁਮਤ ਮਿਲੂਗਾ ਉਹ ਆਪਣਾ ਪ੍ਰਧਾਨ ਚੁਣਿਆ ਜਾਊਗਾ। ਔਰ ਅਜੇ ਇਹ ਗੱਲ ਹੀ ਚੱਲ ਰਹੀ ਆ, ਉਹ ਸ਼ੁਰੂ ਕਰ ਨਹੀਂ ਤਾਂ ਈਓ ਸਾਹਿਬ ਕਹਿੰਦੇ ਇਸ ਦੌਰਾਨ ਆਮ ਆਦਮੀ ਪਾਰਟੀ ਨੇ ਇੱਕ ਡਰਾਮਾ ਰਚਿਆ, ਆਪਣੇ ਉਹਨਾਂ ਦੇ ਦੋ ਐਮਸੀ ਆਪਸ ਵਿੱਚ ਉੱਚੀ ਉੱਚੀ ਬੋਲਣ ਲੱਗ ਪਏ, ਕਿਉਂਕਿ ਉਹ ਸਾਜ਼ਿਸ਼ ਤਹਿਤ ਸੀ, ਸਾਰਾ ਪਲੈਨਿੰਗ ਸੀ ਵੀ ਤੁਸੀਂ ਰੌਲਾ ਪਾਇਓ ਤਾਂ ਤਹਿਸੀਲਦਾਰ ਉੱਠ ਕੇ ਬਾਹਰ ਆਜੂ ਚਲਾ ਜਾਊਗਾ। ਹਾਊਸ ਨੂੰ ਬਗੈਰ ਦੱਸੇ ਕਨਵੀਨਰ ਸਾਹਿਬ ਮੀਟਿੰਗ ਬਰਖਾਸਤ ਕੀਤੇ ਬਗੈਰ ਚੱਲਦੀ ਮੀਟਿੰਗ ਛੱਡ ਕੇ ਵਿੱਚੋਂ ਚਲੇ ਗਏ। ਕਿੱਡੇ ਅਫਸੋਸ ਦੀ ਗੱਲ ਆ। ਸ਼ਹਿਰ ਦੇ ਲੋਕਾਂ ਨੇ ਐਮਸੀ ਚੁਣ ਕੇ ਭੇਜੇ ਸ਼ਹਿਰ ਦਾ ਵਿਕਾਸ ਕਰਨ ਲਈ, ਸ਼ਹਿਰ ਦੇ ਕੰਮ ਕਰਨ ਲਈ, ਤੇ ਲੋਕਤੰਤਰ ਦਾ ਕਤਲ ਅੱਜ ਸ਼ਰੇਆਮ ਅਫਸਰ ਸਾਹਿਬਾਨਾਂ ਨੇ ਕੀਤਾ। ਕਿਹਦੇ ਕਹਿਣ ਤੇ? ਮੌਜੂਦਾ ਸਰਕਾਰ ਤੇ ਇੱਥੋਂ ਦਾ ਹਲਕਾ ਇੰਚਾਰਜ ਹੈ ਜਿਹੜਾ ਗੁੰਡਾਗਰਦੀ ਤੇ ਉਤਰਿਆ ਹੋਇਆ, ਜਿਹਨੂੰ ਗੁੰਡਾਗਰਦੀ ਤੋਂ ਬਗੈਰ ਕੋਈ ਦੂਜਾ ਰਸਤਾ ਨਹੀਂ ਦਿਸਦਾ। ਔਰ ਕਾਕਾ ਮੈਂ ਤੈਨੂੰ ਦੱਸਣਾ ਚਾਹੁੰਦਾ ਪਿੰਦਰ ਪੰਡੋਰੀ ਜੀ, ਪਿਆਰ ਨਾਲ ਤਾਂ ਬਹੁਤ ਕੁਝ ਹੋ ਸਕਦਾ, ਐਦਾਂ ਲੋਕ ਝੁਕਣ ਵਾਲੇ ਨਹੀਂ ਜਿਸ ਤਰ੍ਹਾਂ ਤੁਸੀਂ ਲੋਕਾਂ ਨੂੰ ਧੱਕੇਸ਼ਾਹੀ ਨਾਲ ਨਾਲ ਜੋੜਨਾ ਚਾਹੁੰਦੇ ਆ। ਔਰ ਮੈਂ ਵਾਰ-ਵਾਰ ਅਸੀਂ ਡੀਸੀ ਸਾਹਿਬਾਨ ਨੂੰ ਫੋਨ ਕੀਤਾ, ਡੀਸੀ ਸਾਹਿਬ ਨੇ ਕਿਹਾ ਵੀ ਤੁਸੀਂ ਵੇਟ ਕਰੋ, ਮੈਂ ਗੱਲ ਕਰਦਾ। ਮੁੜ ਕੇ ਫੇਰ ਅਸੀਂ ਡੀਸੀ ਸਾਹਿਬ ਨਾਲ ਗੱਲ ਕੀਤੀ, ਉਹ ਕਹਿੰਦੇ ਮੇਰੀ ਗੱਲ ਨਹੀਂ ਅਜੇ ਹੋਈ। ਫੇਰ ਦੁਬਾਰਾ ਡੀਸੀ ਸਾਹਿਬ ਨਾਲ ਗੱਲ ਹੋਈ ਤਾਂ ਡੀਸੀ ਸਾਹਿਬ ਕਹਿੰਦੇ ਉਹ ਕਹਿੰਦੇ ਮੇਰੀ ਸਿਹਤ ਵਿਗੜ ਗਈ। ਮੈਂ ਕਿਹਾ ਜੀ ਤੇ ਇੱਥੇ ਤਾਂ ਬੜੇ ਚੰਗੇ ਭਲੇ ਤੰਦਰੁਸਤ ਸੀ। ਤੇ ਇਹ ਇੱਕ ਡਰਾਮਾ ਰਚਿਆ ਗਿਆ ਕਿਉਂਕਿ ਪ੍ਰਧਾਨ ਤੇ ਵਾਈਸ ਪ੍ਰਧਾਨ ਦੀ ਚੋਣ ਨਾ ਕਰਾਉਂਦਾ। ਸੋ ਇਸ ਕਰਕੇ ਮੈਂ ਸਮਝਦਾ ਅੱਜ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ, ਪਹਿਲੀ ਵਾਰ ਹੋਇਆ ਮੇਰਾ ਖਿਆਲ ਸ਼ਾਹਕੋਟ 'ਚ ਇੱਦਾਂ ਨਹੀਂ ਕਦੀ ਹੋਇਆ। ਔਰ ਕੀ ਹੋਇਆ ਵੀ ਅਗਲਾ ਫੈਸਲਾ ਹੀ ਨਹੀਂ ਕੋਈ ਦੇ ਕੇ ਗਏ, ਪ੍ਰੋਸੀਡਿੰਗ ਸਟਿਲ ਓਪਨ ਆ। ਅਸੀਂ ਅਸੀਂ ਉਹਦੇ ਪ੍ਰੋਸੀਡਿੰਗ ਦੇ ਵਿੱਚ ਜਦੋਂ ਜੋ ਏਜੰਡਾ ਸੀ ਉਹਦਾ ਲਿਖਾਇਆ ਵੀ ਅੱਜ ਜਿਹੜਾ ਮੀਟਿੰਗ ਸੀ ਜਿਸ ਕਾਰਨ ਕਰਕੇ ਹਾਜ਼ਰੀ ਲੱਗੀ ਸੀ ਸਾਡੇ ਐਮਸੀਆਂ ਦੀ, ਔਰ ਉਹਦੇ ਵਿੱਚ ਲਿਖਿਆ ਗਿਆ ਵੀ ਅੱਜ ਚੋਣ, ਅੱਜ ਸਹੁੰ ਚੱਕ ਸਮਾਗਮ ਤੇ ਪ੍ਰਧਾਨ ਤੇ ਵਾਈਸ ਪ੍ਰਧਾਨ ਦੀ ਚੋਣ ਲਈ ਅੱਜ ਏਜੰਡਾ ਕੱਢਿਆ ਗਿਆ ਸੀ। ਉਹ ਪ੍ਰੋਸੀਡਿੰਗ 'ਚ ਅਸੀਂ ਲਿਖਾ ਕੇ ਸਾਰੇ ਐਮਸੀ ਸਾਹਿਬਾਂ ਨੇ ਸਾਈਨ ਕੀਤਾ। ਅਨਕੰਪਲੀਟ ਪ੍ਰੋਸੀਡਿੰਗ ਆ। ਪ੍ਰੋਸੀਡਿੰਗ ਜਿਹੜੀ ਹੁੰਦੀ ਆ, ਉਹਦੀ ਕਸਟਡੀ ਕਿਹਦੇ ਹੁੰਦੀ ਆ? ਜੇ ਕਨਵੀਨਰ ਸਾਹਿਬ ਆ ਰਹੇ ਆ, ਉਹਨਾਂ ਦੀ ਕਸਟਡੀ ਦੇ ਵਿੱਚ ਪ੍ਰੋਸੀਡਿੰਗ ਹੁੰਦੀ ਆ। ਉਹ ਆਪਦੀ ਜ਼ਿੰਮੇਵਾਰੀ ਬਿਲਕੁਲ ਗੈਰ ਜ਼ਿੰਮੇਵਾਰ ਵਾਲਾ ਕੰਮ ਕਰਕੇ ਗਏ, ਪ੍ਰੋਸੀਡਿੰਗ ਉੱਦਾਂ ਹੀ ਛੱਡ ਕੇ ਚਲੇ ਗਏ। ਤੇ ਬਾਅਦ ਦੇ ਵਿੱਚ ਜਦੋਂ ਪ੍ਰਕਿਰਿਆ ਕੰਪਲੀਟ ਹੋ ਜਾਏ ਤਾਂ ਪ੍ਰੋਸੀਡਿੰਗ ਹੈਂਡਓਵਰ ਪ੍ਰਧਾਨ ਨੂੰ ਕਰਨੀ ਹੁੰਦੀ ਆ। ਸੋ ਅੱਜ ਦੇਖ ਲਓ ਹਾਲਾਤ ਸਿਸਟਮ ਦੇ। ਮੈਂ ਸਮਝਦਾ ਅੱਜ ਲੋਕਤੰਤਰ ਦਾ ਵੀ ਕਤਲ ਆ, ਤੇ ਜਿਹੜੇ ਅਫਸਰ ਇਦਾਂ ਦਾ ਕਰ ਰਹੇ ਆ, ਅੱਜ ਪੰਜਾਬ ਦੇ ਆਉਣ ਵਾਲੇ ਫਿਊਚਰ ਦੇ ਵਿੱਚ ਕਿੱਲ ਠੋਕ ਰਹੇ ਆ, ਕਿੱਲ ਠੋਕ ਰਹੇ ਆ। ਪੰਜਾਬ ਦਾ ਸੱਤਿਆਨਾਸ਼ ਕਰਨ ਵਾਲ ਨੂੰ ਅਫਸਰਸ਼ਾਹੀ ਲੱਗੀ ਆ। ਕਿਹਦੇ ਇਸ਼ਾਰਿਆਂ ਤੇ? ਮੌਜੂਦਾ ਸਰਕਾਰ ਦੇ ਇਸ਼ਾਰਿਆਂ ਤੇ। ਕਦੀ ਅੱਜ ਤੱਕ ਇਦਾਂ ਨਹੀਂ ਹੋਇਆ ਸੀ ਵੀ ਕਦੀ ਜਿਹੜੇ ਕੰਮ ਲੋਕਾਂ ਦੇ ਆ ਲੋਕਾਂ ਨੂੰ ਕਰਨ ਦਿੱਤੇ ਜਾਣ, ਪਰ ਅੱਜ ਉਹ ਸਾਰੇ ਪੁਲਿਸ ਡਿਪਾਰਟਮੈਂਟ ਦਾ ਔਰ ਅਫਸਰਸ਼ਾਹੀ ਉਹਨਾਂ ਕੰਮਾਂ ਦੇ ਵਿੱਚ ਦਖਲ ਦੇ ਕੇ ਕਰਾਉਣ ਲਈ ਸਰਕਾਰ ਨੂੰ ਖੁਸ਼ ਕਰਨ ਤੇ ਲੱਗੀ ਆ। ਮੈਂ ਅਫਸੋਸ ਨਾਲ ਕਹਿਣਾ ਪੈ ਰਿਹਾ। ਤੇ ਅਸੀਂ ਇਹ ਸਾਰੇ ਐਮਸੀ ਸਾਹਿਬਾਨ ਖੜੇ ਆ, ਇਸ ਲੜਾਈ ਨੂੰ ਪੂਰੇ ਅੰਜਾਮ ਤੱਕ ਲੈ ਕੇ ਜਾਵਾਂਗੇ, ਪੂਰੀ ਤਰ੍ਹਾਂ ਲੜਾਂਗੇ, ਚਾਹੇ ਸਾਨੂੰ ਕੋਰਟ ਦੇ ਵਿੱਚ ਜਾਣਾ ਪਵੇ, ਚਾਹੇ ਸਾਨੂੰ ਕਿਸ ਤਰ੍ਹਾਂ ਵੀ ਲੜਾਈ ਲੜਨੀ ਪਵੇ, ਅਸੀਂ ਉਸ ਲੜਾਈ ਨੂੰ ਲੜ ਕੇ ਤੇ ਜਿੱਤ ਹਾਸਲ ਕਰਾਂਗੇ। ਇਹ ਮੈਂ ਆਪਣੇ ਸਾਰੇ ਐਮਸੀਆਂ ਵੱਲੋਂ, ਸਾਰੇ ਸਾਥੀਆਂ ਵੱਲੋਂ, ਸ਼ਹਿਰ ਵਾਸੀਆਂ ਵੱਲੋਂ ਵਿਸ਼ਵਾਸ ਦਿਵਾਉਂਦਾ।